ਤੁਸੀਂ ਦੇਖ ਰਹੇ ਜੇ PB02 Majha news channel ਤੇ ਮੈਂ ਤੁਹਾਡਾ ਦੋਸਤ ਬਲਵਿੰਦਰ ਸਿੰਘ ਸ਼ੇਰਗਿੱਲ, RTI social activist, press reporter. ਵੀਰੋ, ਤੁਹਾਡਾ ਸਾਰਿਆਂ ਦਾ, PB02 Majha news ਦੇਖ ਰਹੇ ਦਰਸ਼ਕਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਦਾ ਹਾਂ ਜੀ। ਅਕਸਰ ਹੀ ਮੈਂ ਭਰਾਓ ਤੁਹਾਡੇ ਨਾਲ ਕੋਈ ਨਾ ਕੋਈ ਰਾਬਤਾ ਕਾਇਮ ਰੱਖਦਾ ਹਾਂ ਕਿਸੇ ਨਾ ਕਿਸੇ ਟੌਪਿਕ ਨੂੰ ਲੈ ਕੇ। ਤੇ ਇਹਨਾਂ ਦਿਨਾਂ 'ਚ ਮੇਰਾ ਜਿਹੜਾ ਟੌਪਿਕ ਹੁੰਦਾ ਆ, ਉਹ ਕਮ ਸੇ ਕਮ ਕਾਇਨਾਤ ਦੇ ਪੱਖ ਵਿੱਚ ਆ ਕਿ ਦੇਖੋ ਕਿੰਨੀ ਹਰਿਆਵਲ, ਹਰੀ ਭਰੀ ਕਾਇਨਾਤ, ਕੁਦਰਤ। ਜੇ ਆਪਾਂ ਕੁਦਰਤ ਨੂੰ ਪਿਆਰ ਕਰਦੇ ਹਾਂ ਜੀ, ਫਿਰ ਜ਼ਰੂਰੀ ਨਹੀਂ ਆ ਕਿ ਕੁਦਰਤ ਦਾ ਖਿਆਲ ਕੁਦਰਤ ਹੀ ਰੱਖੇ, ਕਿਉਂਕਿ ਕੁਦਰਤ ਨੇ ਸਾਨੂੰ ਪੈਦਾ ਕੀਤਾ ਸ਼ਾਇਦ ਇਸੇ ਕਰਕੇ ਕਿ ਅਸੀਂ ਕੁਦਰਤ ਦੀਆਂ ਬਣਾਈਆਂ ਹੋਈਆਂ ਉਹ ਅਜੀਬੋ ਗਰੀਬ, ਅਜੀਬ ਚੀਜ਼ਾਂ ਦੀ, ਰੁੱਖਾਂ ਦੀ, ਪੰਛੀਆਂ ਦੀ, ਹਰੇ ਰੁੱਖਾਂ ਦੀ, ਪਸ਼ੂ ਪੰਛੀਆਂ ਦੀ, ਧਰਤੀ ਦੀ, ਹਵਾ ਪਾਣੀ ਦੀ ਰਕਸ਼ਾ ਕਰ ਸਕੀਏ। ਕਿਉਂਕਿ ਅਕਸਰ ਹੀ ਬਹੁਤ ਸਾਰੇ ਸਿਆਣੇ ਭਰਾਵਾਂ ਦੇ ਕੋਲੋਂ ਸੁਣੀਦਾ ਆ ਮੁਖ ਤੋਂ, ਪਾਵਨ ਗੁਰਬਾਣੀ ਦਾ ਫਰਮਾਨ ਹੈ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜੇ ਵਾਕਿਆ ਹੀ ਅਸੀਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਾ ਹੋਕਾ ਦੇਣ ਵਾਲੇ ਲੋਕ ਹਾਂ, ਤੇ ਫਿਰ ਸਾਨੂੰ ਅਵੱਸ਼ ਪਵਨ ਗੁਰੂ ਪਾਣੀ ਪਿਤਾ, ਹਵਾ, ਪਾਣੀ, ਧਰਤੀ ਨੂੰ ਬਚਾਉਣ ਦਾ ਉਪਰਾਲਾ ਕਰਨਾ ਚਾਹੀਦਾ ਹੈ। ਤੇ ਜੇਕਰ ਅਸੀਂ ਉਪਰਾਲਾ ਨਹੀਂ ਕਰਦੇ, ਤੇ ਫਿਰ ਉਹ ਸਮਾਂ ਦੂਰ ਨਹੀਂ ਕਿ ਜਿਸ ਦਿਨ ਕੁਦਰਤ ਸਾਡੇ ਕੋਲੋਂ ਹਿਸਾਬ ਮੰਗੇਗੀ। ਦਿਓ ਇਜਾਜ਼ਤ, ਮੈਂ ਤੁਹਾਡਾ ਦੋਸਤ ਬਲਵਿੰਦਰ ਸਿੰਘ ਸ਼ੇਰਗਿੱਲ, RTI social activist, press reporter. ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।